ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਕੜਾਕੇ ਦੀ ਠੰਡ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਹਾਰਟ ਅਟੈਕ ਦੇ ਜਿਹੜੇ ਕੇਸ ਹੈ ਉਹ ਵੱਧ ਜਾਂਦੇ ਹੈ ਤੇ ਕਈ ਲੋਕਾਂ ਦੀ ਇਹਨਾਂ ਵਿੱਚ ਮੌਤ ਵੀ ਹੋ ਜਾਂਦੀ ਹੈ। ਸਾਡੇ ਨਾਲ PGI ਦੇ ਐਡਵਾਂਸ ਕਾਰਡੀਅਕ ਸੈਂਟਰ ਦੇ ਐਕਸਪਰਟ Dr. Parminder Singh otaal ਜੀ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਕੇਸਾਂ 'ਚ ਆਪਾਂ ਕਮੀ ਲਿਆਈ ਜਾ ਸਕਦੀ ਹੈ। ਸਰ, ਸਭ ਤੋਂ ਪਹਿਲਾਂ Dainik Savera TV 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ thank you Aman ji, thanks a lot.
ਤੇ ਸਰ, ਇਹ ਜਿਹੜੀ ਠੰਡ 'ਚ ਜ਼ਿਆਦਾ ਜਿਹੜੀ ਠੰਡ ਹੁੰਦੀ ਹੈ, ਇਹਦੇ 'ਚ ਜਿਹੜੇ ਕੇਸ ਹੈ ਹਾਰਟ ਅਟੈਕ ਦੇ ਵੱਧ ਜਾਂਦੇ ਆ ਤੇ ਕਈ ਲੋਕਾਂ ਨੂੰ ਜਾਨ ਗਵਾਉਣੀ ਪੈਂਦੀ ਹੈ। ਤੇ ਸਰ, ਤੁਸੀਂ ਕੀ ਸੁਜੈਸਟ ਕਰਦੇ ਹੋ ਲੋਕਾਂ ਨੂੰ?
ਜਾਂ ਇਹ ਵੈਲ ਨੋਨ ਫੈਕਟ ਹੈਗਾ ਕਿ ਸਰਦੀਆਂ ਦੇ ਵਿੱਚ, ਪਾਰਟਿਕੂਲਰਲੀ ਐਕਸਟਰੀਮ ਕੋਲਡਸ ਦੇ ਵਿੱਚ ਹਾਰਟ ਅਟੈਕ ਹੋਣ ਦੇ ਚਾਂਸਸ ਵੱਧ ਜਾਂਦੇ ਹੈਗੇ ਆ। ਇਹਦੇ ਬੇਸਿਕ ਜਿਹੜੇ ਰੀਜ਼ਨ ਅਸੀਂ ਫਾਈਂਡ ਆਊਟ ਕਰਦੇ ਹਾਂ ਕਿ ਇੱਕ ਤਾਂ ਆਪਣਾ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਬਲੱਡ ਗਾੜਾ ਹੋ ਜਾਂਦਾ ਹੈ, ਸਾਡੀ ਵਾਟਰ ਇਨਟੇਕ ਕਾਫੀ ਘੱਟ ਜਾਂਦੀ ਹੈ। ਪਾਰਟਿਕੂਲਰਲੀ ਸਰਦੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਵੀ ਪਾਣੀ ਦੀ ਇਨਟੇਕ ਬਹੁਤ ਘੱਟ ਜਾਂਦੀ ਹੈਗੀ ਹੈ। ਬਾਕੀ ਸਾਡੀਆਂ ਕੁਝ ਹੈਬਿਟਸ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ, ਪਾਰਟਿਕੂਲਰਲੀ ਡਾਈਟਰੀ ਹੈਬਿਟਸ ਔਰ ਐਕਸਰਸਾਈਜ਼ ਹੈਬਿਟਸ ਸਾਡੀਆਂ ਇਸ ਤਰ੍ਹਾਂ ਜੋ ਸਾਨੂੰ ਪ੍ਰੀਡਿਸਪੋਜ਼ ਕਰਦੀਆਂ ਨੇ। ਐਂਡ ਸਮ ਪੇਸ਼ੈਂਟਸ ਹੈਗੇ ਆ ਜਿਹਨਾਂ ਨੂੰ ਜੇ ਸਮੋਕਿੰਗ ਕਰਦੇ ਹੈਗੇ ਆ, ਸਮੋਕਿੰਗ ਵੀ ਵੱਧ ਜਾਂਦੀ ਹੈ ਪਾਰਟਿਕੂਲਰ ਇਹਨਾਂ ਦਿਨਾਂ ਦੇ ਵਿੱਚ, ਉਹ ਵੀ ਇਨਕਰੀਜ਼ ਕਰਦੀ ਹੈ ਰਿਸਕ। ਚੌਥੀ ਚੀਜ਼ ਇਹ ਦੇਖੀ ਗਈ ਹੈ ਕਿ ਕੁਝ ਪੇਸ਼ੈਂਟਸ ਇਹਨਾਂ ਦਿਨਾਂ ਦੇ ਵਿੱਚ ਦਵਾਈਆਂ ਦੀ ਜਿਹੜੀ ਆਪਣੀ ਰੂਟੀਨ ਹਾਰਟ ਦੀਆਂ ਮੈਡੀਕੇਸ਼ਨਸ ਨੇ, ਉਹ ਕਾਫੀ ਘਟਾ ਦਿੰਦੇ ਹੈਗੇ ਆ। ਸੋ ਬੇਸਿਕ ਰੀਜ਼ਨ ਜਿਹੜੇ ਹੈਗੇ ਇਹ ਹੈ ਕਿ ਇਨਐਕਟੀਵਿਟੀ ਹੋ ਜਾਂਦੀ ਹੈ, ਸਾਡੀਆਂ ਡਾਈਟਰੀ ਹੈਬਿਟਸ, ਅਸੀਂ ਜਿਹੜੇ ਬਹੁਤ ਸਪਾਈਸੀ ਫੂਡਸ ਖਾਂਦੇ ਹਾਂ, ਆਇਲੀ ਫੂਡਸ ਖਾਂਦੇ ਹੈਗੇ ਆ, ਜਾਂ ਫਿਰ ਜਿਹੜੇ ਸੋਲਟੀ ਫੂਡਸ ਆ ਜਿਨ੍ਹਾਂ ਵਿੱਚ ਨਮਕ ਜ਼ਿਆਦਾ ਹੁੰਦਾ, ਉਹ ਸਾਡੀ ਟੈਂਡੈਂਸੀ ਵੱਧ ਜਾਂਦੀ ਹੈ, ਜਾਂ ਫਿਰ ਜਾਂ ਅਸੀਂ ਲਾਈਕ ਘਰ ਦੀਆਂ ਜਿਹੜੀਆਂ ਬਣੀਆਂ ਮਠਿਆਈਆਂ ਨੇ, ਉਹਦੀ ਵੀ ਇਨਟੇਕ ਵੱਧ ਜਾਂਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨਾਲ on the top of that ਤੇ ਸਾਡੀ ਐਕਟੀਵਿਟੀ ਲੈਵਲ ਕਾਫੀ ਘੱਟ ਜਾਂਦਾ ਹੈਗਾ, ਵਾਟਰ ਇਨਟੇਕ ਕਾਫੀ ਘੱਟ ਜਾਂਦਾ ਹੈਗਾ। ਇਹਨਾਂ 'ਚ ਇਹ ਚੀਜ਼ਾਂ ਫੈਕਟਰਸ ਹੈਗੇ ਜਿਹੜੇ ਮੇਨਲੀ ਰਿਸਪੋਂਸੀਬਲ ਹੈਗੇ ਆ ਕਿ ਸਰਦੀਆਂ ਦੇ ਵਿੱਚ ਸਾਨੂੰ ਹਾਰਟ ਅਟੈਕ ਹੋਣ ਦਾ ਰਿਸਕ ਵੱਧ ਜਾਂਦਾ ਹੈਗਾ। ਐਡੀਸ਼ਨਲੀ ਅਦਰਵਾਈਜ਼ ਆਲਸੋ ਪਾਰਟਿਕੂਲਰਲੀ ਜਿਹੜੇ ਹਾਰਟ ਪੇਸ਼ੈਂਟਸ ਹੈਗੇ ਆ, ਇਹਨਾਂ ਵਿੱਚ ਅਸੀਂ ਦੇਖਦੇ ਹਾਂ ਕਿ ਹਾਰਟ ਦੀਆਂ ਨਸਾਂ ਆਮ ਤੌਰ 'ਤੇ ਸ਼ਰਿੰਕ ਹੋ ਜਾਂਦੀਆਂ ਸਰਦੀਆਂ ਦੇ ਨਾਲ। ਸੋ ਇਸ ਤਰ੍ਹਾਂ ਦੀ ਕੇਸਿਸ ਦੇ ਵਿੱਚ ਆਪਾਂ ਐਡਵਾਈਸ ਕਰਦੇ ਹਾਂ ਕਿ it's better ਕਿ ਤੁਸੀਂ ਅਗਰ ਐਕਸਟਰੀਮਸ ਆਫ ਕੋਲਡ ਦੇ ਵਿੱਚ ਐਕਸਰਸਾਈਜ਼ ਜਾਂ ਵਾਕ ਕਰਨਾ ਅਵੋਇਡ ਕਰ ਲਓ। ਸੋ ਬੇਸਿਕ ਰੀਜ਼ਨ ਇਹ ਹੈਗੇ ਜਿਹੜੇ ਮਤਲਬ ਹਾਰਟ ਡਿਸੀਜ਼ ਹੋਣ ਦਾ ਚਾਂਸਸ ਵਧਾਉਂਦੇ ਆ ਪਾਰਟਿਕੂਲਰਲੀ ਸਰਦੀਆਂ ਦੇ ਵਿੱਚ।
ਤੇ ਸਰ, ਹੋਰ ਖਾਣ ਪੀਣ ਨੂੰ ਲੈ ਕੇ ਕੀ ਤੁਸੀਂ ਲੋਕਾਂ ਨੂੰ ਰਾਏ ਦੇਣਾ ਚਾਹੁੰਦੇ ਹੋ ਜਿਹਦੇ ਕਰਕੇ ਕਮੀ ਲਿਆਈ ਜਾ ਸਕਦੀ ਹੈ?
ਜਾਂ ਮੈਂ ਇਹ ਕਹਾਂਗਾ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਕੁਛ ਮੋਡੀਫਿਕੇਸ਼ਨਸ ਕਰਕੇ ਆਪਣੇ ਲਾਈਫ ਸਟਾਈਲ ਦੇ ਵਿੱਚ ਆਪਾਂ ਇਹਨਾਂ ਜਿਹੜੇ ਹਾਰਟ ਅਟੈਕਸ ਹੈਗੇ ਆ, ਇਹਨਾਂ ਦੀ ਇੰਸੀਡੈਂਸ ਜਾਂ ਚਾਂਸਸ ਘਟਾ ਸਕਦੇ ਹੈਗੇ ਆ। ਅਗਰ ਕੋਈ ਸਮੋਕਿੰਗ ਕਰਦੇ, it's better ਕਿ ਆਪਾਂ ਸਮੋਕਿੰਗ ਬੰਦ ਕਰ ਲਈਏ, ਉਹ ਤਾਂ ਹਰ ਇੱਕ ਨੂੰ ਅਸੀਂ ਐਡਵਾਈਸ ਕਰਦੇ ਹੀ ਹਾਂ। ਨੈਕਸਟ ਹੈ ਕਿ ਆਪਣਾ ਐਕਟੀਵਿਟੀ ਲੈਵਲ ਹੈ ਜਾਂ ਐਕਸਰਸਾਈਜ਼ ਕਰਨਾ, I would not ਸੇ ਕਿ ਬੰਦ ਕਰਨਾ ਚਾਹੀਦਾ ਹੈਗਾ, ਬਟ ਦੋ ਚੀਜ਼ਾਂ 'ਚ ਬਹੁਤ ਇੰਪੋਰਟੈਂਟ ਹੈਗੀਆਂ ਨੇ। ਇੱਕ ਤਾਂ ਇਹ ਹੈ ਕਿ ਲੈਵਲ ਆਫ ਐਕਸਰਸਾਈਜ਼, ਬਹੁਤ ਐਕਸਟਰੀਮਸ ਆਫ ਐਕਸਰਸਾਈਜ਼ ਅਵੋਇਡ ਕਰਨੀ ਚਾਹੀਦੀ ਹੈ। ਲਾਈਕ ਆਪਾਂ ਬਹੁਤ ਸਰਦੀ ਦੇ ਵਿੱਚ ਜਾ ਕੇ ਬਹੁਤ ਰਨਿੰਗ ਕਰਦੇ ਹਾਂ ਜਾਂ ਬਹੁਤ ਐਕਸਟਰੀਮਸ ਆਫ ਐਕਸਰਸਾਈਜ਼ ਕਰਦੇ ਹਾਂ ਜਾਂ ਬਹੁਤ ਹਾਈ ਲੈਵਲ ਦੀ ਜਿਮਿੰਗ ਕਰਦੇ ਹਾਂ, ਉਹ ਅਵੋਇਡ ਕਰ ਲੈਣੀ ਚਾਹੀਦੀ ਹੈਗੀ ਆ। ਨੰਬਰ 2 ਹੈ ਕਿ ਟਾਈਮਿੰਗ ਆਫ ਐਕਸਰਸਾਈਜ਼ ਥੋੜ੍ਹਾ ਜਿਹਾ ਚੇਂਜ ਕੀਤਾ ਜਾ ਸਕਦਾ ਹੈਗਾ।
ਰਾਦਰ then ਕਿ ਆਪਾਂ ਐਕਸਟਰੀਮਸ ਆਫ ਕੋਲਡ ਦੇ ਵਿੱਚ ਜਾਂ ਬਹੁਤ ਸਰਦੀਆਂ ਦੇ ਵਿੱਚ ਜਾ ਕੇ ਐਕਸਰਸਾਈਜ਼ ਕਰੀਏ, it's better ਕਿ ਆਪਣਾ ਮਾਰਨਿੰਗ 'ਚ ਨਹੀਂ ਕਰ ਸਕਦੇ ਤਾਂ ਈਵਨਿੰਗ, ਆਫਟਰਨੂਨ ਆਵਰਸ ਦੇ ਵਿੱਚ ਜਾਂ ਸ਼ਾਮ ਨੂੰ ਐਕਸਰਸਾਈਜ਼ ਕਰ ਲਈਏ, ਜਾਂ ਫਿਰ ਅਲਟਰਨੇਟਿਵ ਅਵੇਲੇਬਲ ਹੈਗੇ ਆ ਕਿ ਆਪਾਂ ਇਨਡੋਰ ਐਕਸਰਸਾਈਜ਼ ਕਰ ਲਈਏ, ਯੋਗਾ ਕਰ ਸਕਦੇ ਹੈਗੇ ਆ। ਅੱਜ ਕੱਲ੍ਹ ਯੋਗਾ ਐਵਰੀ ਸਾਰੀ ਦੁਨੀਆ ਦੇ ਵਿੱਚ ਇਹ ਬਹੁਤ ਫੇਮਸ ਹੋ ਰਿਹਾ ਹੈਗਾ। ਸੋ ਇਹ ਅਲਟਰਨੇਟਿਵ ਐਕਸਰਸਾਈਜ਼ਸ ਹੈਗੀਆਂ ਨੇ। ਐਕਸਰਸਾਈਜ਼ ਕਰਨੀ ਜ਼ਰੂਰ ਚਾਹੀਦੀ ਹੈ, ਬਟ ਲੈਵਲ ਆਫ ਐਕਸਰਸਾਈਜ਼ ਔਰ ਟਾਈਮਿੰਗ ਆਫ ਐਕਸਰਸਾਈਜ਼ ਥੋੜ੍ਹਾ ਜਿਹਾ ਆਪਾਂ ਐਡਜਸਟ ਕਰ ਲਈਏ ਤੇ ਇਹਦੇ ਨਾਲ ਕਾਫੀ ਹੱਦ ਤੱਕ ਆਪਾਂ ਹਾਰਟ ਅਟੈਕ ਹੋਣ ਦਾ ਜਿਹੜਾ ਡਿਊਰਿੰਗ ਐਕਸਰਸਾਈਜ਼ ਅਸੀਂ ਦੇਖਦੇ ਹਾਂ ਕਿ ਹੁੰਦੇ ਆ, ਉਹਨਾਂ ਤੋਂ ਬਚਿਆ ਜਾ ਸਕਦਾ ਹੈਗਾ। ਨੈਕਸਟ ਹੈ ਕਿ ਸਾਡੀਆਂ ਜਿਹੜੀਆਂ ਡਾਈਟਰੀ ਹੈਬਿਟਸ ਹੈਗੀਆਂ, ਸਾਨੂੰ ਹੈਲਦੀ ਫੂਡ ਤਾਂ ਵੈਸੇ ਵੀ ਲੈਣਾ ਹੀ ਚਾਹੀਦਾ, ਬਟ ਸਰਦੀਆਂ ਦੇ ਵਿੱਚ ਪਾਰਟਿਕੂਲਰਲੀ ਜਿਸ ਤਰ੍ਹਾਂ ਆਪਣਾ ਆਇਲੀ ਫੂਡਸ ਹੈ ਜਾਂ ਫਰਾਈਡ ਫੂਡਸ ਹੈ ਜਾਂ ਫਿਰ ਸੋਲਟੀ ਫੂਡਸ ਹੈ, ਇਹਨਾਂ ਦੀ ਇਨਟੇਕ ਬਹੁਤ ਵੱਧ ਜਾਂਦੀ, ਜਿਸ ਤਰ੍ਹਾਂ ਮੈਂ ਪਹਿਲਾਂ ਡਿਸਕਸ ਕੀਤਾ। ਅਸੀਂ ਇਹਨਾਂ ਚੀਜ਼ਾਂ ਤੋਂ like healthy food in the sense ਕਿ lots of fruits, lots of vegetables, ਕੋਈ ਇਹਨਾਂ 'ਤੇ ਲਿਮਿਟ ਨਹੀਂ ਹੈ, ਜਿੰਨਾ ਮਰਜ਼ੀ ਵੈਜੀਟੇਬਲਸ, ਜਿੰਨਾ ਮਰਜ਼ੀ ਫਰੂਟਸ ਤੁਸੀਂ ਲੈ ਸਕਦੇ ਹੈਗੇ ਹੋ। ਜਾਂ ਕੁਛ ਹੈਲਦੀ ਫੂਡ, ਜਾਂ ਜਿਸ ਤਰ੍ਹਾਂ ਅਗਰ ਨਾਨ ਵੈਜੀਟੇਰੀਅਨ ਫੂਡ ਖਾਣਾ ਚਾਹੁੰਦੇ ਆ ਤਾਂ ਫਰਾਈਡ ਫਿਸ਼ ਹੈ ਜਾਂ ਐਗ ਹੈ, if you ਵਿਸ਼, ਅਗਰ ਕੋਈ ਨਾਨ ਵੈਜੀਟੇਰੀਅਨ ਉਹਨਾਂ ਵਿੱਚ, ਜਾਂ ਫਿਰ ਐਨੀਮਲ ਪ੍ਰੋਟੀਨਸ ਹੈਗੇ ਆ, ਉਹਨਾਂ ਨੂੰ ਸਾਡੀ ਇਨਟੇਕ ਵਧਾਉਣੀ ਚਾਹੀਦੀ ਹੈ। ਇਹ I think precautions ਲੈ ਕੇ ਅਸੀਂ ਆਪਣਾ ਰੂਟੀਨ ਇਸ ਤਰ੍ਹਾਂ ਐਡਜਸਟ ਕਰਕੇ ਅਸੀਂ ਹਾਰਟ ਅਟੈਕ ਹੋਣ ਦੇ ਚਾਂਸਸ ਘਟਾ ਸਕਦੇ ਹੈਗੇ ਹਾਂ।
ਤੇ ਡਾਕਟਰ ਸਾਹਿਬ, ਆਪਣਾ ਜੇ ਸਬਜ਼ੀਆਂ ਦੀ ਗੱਲ ਕੀਤੀ ਜਾਏ ਤਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਮਤਲਬ ਖਾਣੀਆਂ ਚਾਹੀਦੀਆਂ ਜਿਹਦੇ ਕਰਕੇ ਥੋੜ੍ਹਾ ਫਰਕ ਪੈ ਸਕੇ?
I think ਜਿਹੜੀਆਂ ਸਬਜ਼ੀਆਂ ਇੰਪੋਰਟੈਂਟ ਹੈਗਾ ਕਿ ਸਾਨੂੰ ਸੀਜ਼ਨਲ ਜਿਹੜੀਆਂ ਫਰੈਸ਼ ਵੈਜੀਟੇਬਲਸ ਹੈਗੀਆਂ, ਉਹ ਖਾਣੀਆਂ ਚਾਹੀਦੀਆਂ, ਰਾਦਰ ਜਿਸ ਤਰ੍ਹਾਂ ਆਪਾਂ ਫਰੂਟਸ ਜਾਂ ਵੈਜੀਟੇਬਲਸ ਅਗਰ ਕੰਬਾਈਨ ਕਰੀਏ ਤੇ ਕਲਰਡ ਫਰੂਟਸ ਹੈਗੇ ਆ, multiple types of varieties of foods ਹੈਗੇ, ਫਰੂਟਸ ਹੈਗੇ ਆ ਜਾਂ ਵੈਜੀਟੇਬਲਸ ਹੈ। Fresh vegetable is very important. ਸਬਜ਼ੀ ਐਕਚੁਅਲੀ ਸੀਜ਼ਨਲ ਹੀ ਹੋਣੀ ਚਾਹੀਦੀ ਹੈ। ਅਸੀਂ ਆਊਟ ਆਫ ਸੀਜ਼ਨ ਜਾ ਕੇ ਕਈ ਵਾਰੀ ਸਬਜ਼ੀਆਂ ਪਰਚੇਸ ਕਰਦੇ ਹਾਂ ਜੋ ਕਿ ਲਾਈਕ ਕੈਮੀਕਲੀ ਗਰੋ ਕਰਦੇ ਹਾਂ। It's better to avoid those. ਜੋ ਨੈਚੁਰਲੀ ਗਰੋਨ ਆਰਗੈਨਿਕ ਵੈਜੀਟੇਬਲਸ ਹੈਗੀਆਂ, ਸੀਜ਼ਨਲ ਵੈਜੀਟੇਬਲਸ ਹੈਗੀਆਂ, whatever is available, they are equally good.
Doctor Sahib, addition to this ਹੋਰ ਤੁਸੀਂ ਕੀ ਸੁਜੈਸਟ ਕਰਨਾ ਚਾਹੁੰਦੇ ਹੋ ਪਬਲਿਕ ਨੂੰ ਜਿਹੜਾ ਕਿ ਆਪਾਂ ਹੋਰ ਕੇਸਾਂ ਨੂੰ ਅਵਾਇਡ ਕੀਤਾ ਜਾ ਸਕੇ?
ਜਾਂ I think ਇੱਕ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਸਾਡੇ ਜਿਹੜੇ ਪੇਸ਼ੈਂਟਸ ਹੈ, ਪਾਰਟਿਕੂਲਰ ਜਿਹਨਾਂ ਨੂੰ ਹਾਰਟ ਦੀ ਪ੍ਰੋਬਲਮ ਆਲਰੇਡੀ ਹੈਗੀ ਆ, ਉਹਨਾਂ ਨੂੰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਆਪਣੀ ਮੈਡੀਕੇਸ਼ਨਸ ਨੂੰ ਅਡਹੇਰੈਂਸ is very important. ਤੁਹਾਡਾ ਬਲੱਡ ਪ੍ਰੈਸ਼ਰ ਕੰਟਰੋਲ ਕਰਨਾ, ਸ਼ੂਗਰ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ ਅਤੇ ਜਿਹੜੀਆਂ ਹਾਰਟ ਦੀਆਂ ਮੈਡੀਕੇਸ਼ਨਸ ਲੈ ਰਹੀਆਂ, ਆਪਣੀ ਪ੍ਰੋਪਰ ਡੋਜ਼ ਪ੍ਰੋਪਰ ਟਾਈਮ 'ਤੇ ਲੈਣਾ ਬਹੁਤ ਜ਼ਰੂਰੀ ਹੈਗੀ ਆ ਔਰ ਆਪਣਾ ਟਾਈਮਿੰਗ ਔਰ ਲੈਵਲ ਆਫ ਐਕਸਰਸਾਈਜ਼, ਜਿਸ ਤਰ੍ਹਾਂ ਆਪਾਂ ਪਹਿਲਾਂ ਡਿਸਕਸ ਕੀਤਾ ਹੈ, ਅਤੇ ਆਪਣਾ ਡਾਈਟਰੀ ਹੈਬਿਟਸ ਨੂੰ ਕੰਟਰੋਲ ਕਰਕੇ ਪੋਸੀਬਲੀ ਅਸੀਂ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈਗਾ।
ਤੇ ਸਰ, ਚੰਡੀਗੜ੍ਹ ਪੁਲਿਸ 'ਚ ਵੀ ਕਈ ਇੱਦਾਂ ਦੇ ਇੰਸਪੈਕਟਰ ਹੈ, ਕਈ ਮਤਲਬ ਮੁਲਾਜ਼ਮ ਹੈ ਜਿਹੜੇ ਕਿ ਹਾਰਟ ਦੇ ਪੇਸ਼ੈਂਟ ਹੈ ਤੇ ਪ੍ਰੋਪਰ ਦਵਾਈ ਟਾਈਮ ਨਾਲ ਲੈਂਦੇ ਨਹੀਂ, ਉਹਨਾਂ ਵਾਸਤੇ ਤੁਸੀਂ ਕੋਈ ਸਖਤੀ ਦਾ ਆਦੇਸ਼ ਕੋਈ ਦੇਣਾ ਚਾਹੁੰਦੇ ਹੋ?
ਜਾਂ ਇਹ ਮੈਂ ਦੇਖਿਆ ਹੈਗਾ, we have ਕੁਝ ਪੇਸ਼ੈਂਟਸ ਅਨਫੋਰਚੂਨੇਟਲੀ ਆਉਂਦੇ ਆ ਆਪਣੇ ਕੋਲ ਇੱਥੇ ਅਤੇ ਅਸੀਂ ਉਹਨਾਂ ਦਾ ਟਰੀਟਮੈਂਟ ਕਰਦੇ ਹਾਂ। ਅਸੀਂ ਦੇਖਿਆ ਕਿ ਬਹੁਤ ਸਾਰੇ ਪਾਰਟਿਕੂਲਰਲੀ ਮੇਬੀ ਕਿ ਟਾਈਮ ਦਾ ਰਿਸਟ੍ਰੇਂਟ ਹੋਵੇ, ਉਹਨਾਂ ਨੂੰ ਟਾਈਮ ਨਹੀਂ ਮਿਲਦਾ ਹੈਗਾ because night duties, hard work ਕਰਦੇ ਹੈਗੇ ਆ। ਫਿਰ on the top of that dietary restrictions ਜਾਂ ਫਿਰ ਥੋੜ੍ਹਾ ਜਿਹਾ ਉਹ ਵੀ ਅਵੋਇਡ ਕੀਤਾ ਜਾ ਸਕਦਾ, ਕੁਛ ਫੈਟੀ ਫੂਡਸ ਜਾਂ ਫਿਰ ਓਇਲੀ ਫੂਡਸ ਹੈਗੇ ਆ, ਉਹ ਅਵੋਇਡ ਕੀਤੇ ਜਾ ਸਕਦੇ ਹੈਗੇ ਆ। Stress is another factor which is contributing to ਜੋ ਹਾਰਟ ਅਟੈਕ ਹੋਣ ਦੇ ਚਾਂਸਸ ਵੱਧ ਜਾਂਦੇ ਹੈਗੇ ਆ।
ਬਾਕੀ ਥੋੜ੍ਹਾ ਜਿਹਾ I think busy ਹੁੰਦੇ ਹੋਏ ਵੀ ਉਹਨਾਂ ਨੂੰ ਆਪਣਾ ਜਿਹੜਾ ਫਿਜ਼ੀਕਲ ਫਿਟਨੈਸ ਕਾਈਂਡ ਆਫ, ਜਿਸ ਤਰ੍ਹਾਂ ਕਿ ਐਕਸਰਸਾਈਜ਼ ਹੈ ਜਾਂ ਵਾਕ ਹੈ, ਇਹਦੇ ਵਿੱਚ ਇਨਵੋਲਵ ਹੋਣਾ ਬਹੁਤ ਜ਼ਰੂਰੀ ਹੈਗਾ। I think ਇਹ ਕੁਛ ਪ੍ਰੀਕੋਸ਼ਨਸ ਲੈ ਕੇ ਅਸੀਂ ਆਪਣਾ ਬਿਜ਼ੀ ਰਹਿੰਦੇ ਹੋਏ ਵੀ ਆਪਣੇ ਸ਼ਡਿਊਲ ਨੂੰ ਥੋੜ੍ਹਾ ਜਿਹਾ ਰੀਫਰੇਮ ਕਰਕੇ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹੈਗੇ ਹਾਂ।
Thank you doctor ਸਾਹਿਬ। ਇਹ ਸੀ ਸਾਡੇ ਨਾਲ ਡਾਕਟਰ ਪਰਮਿੰਦਰ ਸਿੰਘ otaal ਜੀ, ਜਿਹੜੇ ਕਿ ਐਡਵਾਂਸ ਕਾਰਡੀਅਕ ਸੈਂਟਰ ਦੇ ਜਿਹੜੇ ਹੈਗੇ ਆ ਆਪਣਾ ਐਕਸਪਰਟ ਡਾਕਟਰ ਹੈ ਹਾਰਟ ਦੇ, ਤੇ ਇਹਨਾਂ ਨੇ ਦੱਸਿਆ ਕਿਸ ਤਰ੍ਹਾਂ ਆਪਾਂ ਇਹਨੂੰ ਅਵਾਇਡ ਕਰ ਸਕਦੇ ਹਾਂ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV।